ਹਾਂਜੀ, ਸਵਾਗਤ ਹੈ ਸੱਜਣੋ ਤੁਹਾਡਾ ਆਪਣੇ YouTube channel Navdeep Dhaliwal ਤੇ। ਵੇਚ ਖਰੀਦ ਵਾਲੇ ਜਾਨਵਰਾਂ ਦੀ ਵੀਡੀਓ ਐਡ ਕਰਵਾਉਣ ਲਈ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। WhatsApp ਤੇ ਫੋਟੋ ਵੀਡੀਓ ਭੇਜ ਕੇ ਡਿਟੇਲ ਦੱਸ ਸਕਦੇ ਹੋ ਤੇ ਆਪਾਂ ਚੈਨਲ ਤੇ ਅਪਲੋਡ ਕਰ ਦੇਵਾਂਗੇ। ਬਾਕੀ ਹੋਰ ਇੱਦਾਂ ਦੀਆਂ ਵੇਚ ਖਰੀਦ ਵਾਲੇ ਜਾਨਵਰਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਆਪਾਂ ਵੀਡੀਓ ਲੈ ਕੇ ਘੋੜੇ ਘੋੜੀਆਂ ਦੀਆਂ ਹਾਜ਼ਰ ਹੁੰਦੇ ਰਹਿੰਦੇ ਹਾਂ ਆਪਣੇ ਚੈਨਲ ਤੇ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਅੱਜ ਦੀ ਵੀਡੀਓ ਵਿੱਚ ਜੋ ਤੁਸੀਂ ਸਕਰੀਨ ਉੱਪਰ ਘੋੜੀ ਦੇਖ ਰਹੇ ਹੋ, ਮਾਰਵਾੜੀ ਟੱਚ ਦੀ ਬਹੁਤ ਚੰਗੀ ਘੋੜੀ ਲੈ ਕੇ ਹਾਜ਼ਰ ਹੋਏ ਹਾਂ। ਉਮਰ ਦੀ ਪੰਜ ਸਾਲ ਆ, ਗੱਭਣ ਸੱਜਣੋ, ਸਾਢੇ ਪੰਜ ਮਹੀਨੇ ਦੀ। ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਪੂਰੀ ਦਿੰਦੇ ਹਾਂ ਜਾਣਕਾਰੀ, ਦੱਸਦੇ ਹਾਂ ਡਿਟੇਲ ਘੋੜੀ ਦੀ। ਸਾਢੇ ਇਕਾਹਠ ਪਲੱਸ ਹਾਈਟ ਆ ਘੋੜੀ ਦੀ, ਮਾਰਵਾੜੀ ਟੱਚ ਦੀ ਬਹੁਤ ਚੰਗੀ, ਮੱਥੇ ਪਟੇ, ਮਗਰਲੇ ਦੋ ਪੈਰ ਚਿੱਟੇ ਆ ਘੋੜੀ ਦੇ, ਬਾਕੀ ਸਾਰੀ ਬਲੈਕ ਆ। ਗਰਦਨ ਗੁਰਦਨ ਦੀ ਬਹੁਤ ਚੰਗੀ ਘੋੜੀ ਆ, ਬਾਡੀ ਸਟਰਕਚਰ ਬਹੁਤ ਚੰਗਾ ਘੋੜੀ ਦਾ। ਜੈਰਾਜ ਘੋੜੇ ਤੋਂ ਗੱਭਣ ਆ ਸੱਜਣੋ ਇਹ ਸਾਢੇ ਪੰਜ ਮਹੀਨੇ ਦੀ। ਜੈਰਾਜ ਦੇਵਰਾਜ ਰਣੀਆਂ ਦਾ ਡੀ ਐਨ ਏ ਕੁਆਲੀਫਾਈਡ ਬੱਚਾ, ਡੀ ਐਨ ਏ ਹੋਇਆ ਹੋਇਆ ਦੇਵਰਾਜ ਰਣੀਆਂ ਦਾ ਬੱਚਾ ਜੈਰਾਜ। ਜੈਰਾਜ ਤੋਂ ਸਾਢੇ ਪੰਜ ਮਹੀਨੇ ਦੀ ਗੱਭਣ ਆ। ਬਾਲ ਭੌਰੀਆਂ ਤੋਂ ਬਿਲਕੁਲ ਸਾਫ਼ ਆ, ਕਲੀਅਰ ਆ, ਛਿੱਟੇ ਦਗਾੜੇ ਤੋਂ ਬਿਲਕੁਲ ਰਹਿਤ ਆ। ਸਵਾਰੀ ਦੀ ਪਾਸ ਆ ਸੱਜਣੋ, ਚਾਲਾਂ ਦੋਨੇ ਚੱਲਦੀ ਆ, ਛੋਟੀ ਵੱਡੀ ਚਾਲ ਦੋਨੇ ਚੱਲਦੀ ਆ, ਰੇਵੀਆ ਬਹੁਤ ਚੰਗਾ ਤੁਰਦੀ ਆ। ਚੰਗੀ ਬੇਲਬਾਡੀ ਦੀ ਘੋੜੀ ਆ, ਮਜ਼ਬੂਤੀ ਬਹੁਤ ਆ ਘੋੜੀ ਦੇ ਵਿੱਚ, ਵੈਸੇ ਸ਼ੌਕੀਨ ਆ ਘੋੜੀ, ਬਰੀਡਿੰਗ ਪਰਪਸ ਨੂੰ ਚੰਗੀ ਆ ਘੋੜੀ। ਜਿਹੜੇ ਬੰਦੇ ਮਾਰਵਾੜੀ ਘੋੜੀ ਭਾਲਦੇ ਆ, ਮੈਨੂੰ ਲੱਗਦਾ ਹੈ ਆਪਣੀ ਵੀਡੀਓ ਦੇਖ ਕੇ ਉਹਨਾਂ ਦੀ ਭਾਲ ਖਤਮ ਹੋ ਜਾਣੀ ਆ। ਦੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਮਾਲਕ ਵੀਰਾਂ ਦਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ, ਤੁਸੀਂ ਵੀਰ ਹੋਣਾ ਤੋਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਫੋਨ ਲਾ ਕੇ। ਬਾਕੀ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਵੀ ਪੰਜ ਸਾਲ ਘੋੜੀ ਦੀ ਉਮਰ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ, ਜੈਰਾਜ ਘੋੜੇ ਤੋਂ। ਜੈਰਾਜ ਘੋੜਾ ਦੇਵਰਾਜ ਰਣੀਆਂ ਦਾ ਡਾਇਰੈਕਟ ਬੱਚਾ, ਡੀ ਐਨ ਏ ਹੋਇਆ ਹੋਇਆ ਸੱਜਣੋ। ਬਾਲ ਭੌਰੀਆਂ ਤੋਂ ਸਾਫ਼ ਆ, ਹੱਡ ਗੋਡੇ ਦੀ ਮਜ਼ਬੂਤ ਆ ਘੋੜੀ, ਗਰਦਨ ਗੁਰਦਨ ਬੜੀ ਬਰੀਕ ਆ, ਮਾਰਵਾੜੀ ਟੱਚ ਬਹੁਤ ਜ਼ਿਆਦਾ ਘੋੜੀ ਦੇ ਵਿੱਚ, ਚੰਗਾ ਬੱਚਾ ਦੇਣ ਵਾਲੀ ਘੋੜੀ ਆ। ਮਾਲਕ ਵੀਰਾਂ ਦਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ, ਤੁਸੀਂ ਵੀਰਾਂ ਨਾਲ ਫੋਨ ਲਾ ਕੇ ਰਾਬਤਾ ਕਾਇਮ ਕਰ ਸਕਦੇ ਹੋ।